ਚਲੇ ਜਾਓ। ਮੁੜ ਗਏ, ਔਰ ਨਾ ਹਟੇ, ਹੰਕਾਰ ਬੜਾ ਸੀ। ਦੂਸਰੇ ਦਿਨ ਫੇਰ ਆ ਗਏ। ਰਿਸ਼ੀਓ, ਕਦ ਵੀ ਬੇਨਤੀ ਕੀਤੀ ਸੀ, ਆ ਲੜਕੀ ਦੇ ਪੇਟ ਚੋਂ ਕੀ ਪੈਦਾ ਹੋ? ਰਿਸ਼ੀ ਸਮਦਰਸੀ ਸੀ, ਕਹਿੰਦੇ ਉਹ ਪੁੱਤਰੋ ਜਾਓ, ਕਹਿੰਦੇ ਸਾਧੂਆਂ ਨੂੰ ਮਸ਼ਕਰੀਆਂ ਨਹੀਂ ਕਰਦੇ ਹੁੰਦੇ, ਚਲੇ ਜਾਓ। ਤੀਸਰੇ ਦਿਨ ਫੇਰ ਆ ਕੇ ਇਕੱਠੇ ਹੋ ਗਏ। ਉਹ ਮਹਾਰਾਜ, ਤੁਸੀਂ ਕੋਈ ਦੱਸਿਆ ਨਹੀਂ, ਸਾਡੀ ਗੱਲ ਦਾ ਜਵਾਬ ਹੀ ਨਹੀਂ ਦਿੱਤਾ। ਦੁਰਵਾਸਾ ਰਿਸ਼ੀ ਆਪਣੀ ਮੌਜ ਵਿੱਚ ਬੈਠੇ ਨੇ, ਸੁਰਤ ਤੇ ਸਮਾਧ ਨਾਲ ਲੱਗੀ ਪਰਮਾਤਮਾ ਦੇ। ਕੁਝ ਨਾ ਮਲੂਮ ਸਾਧੂ ਸੁਖੇ ਕੇ ਜਾਣ, ਆਨੰਦ ਵਿੱਚ ਬੈਠੇ ਨੇ। ਜਦੋਂ ਫਿਰ ਆ ਕੇ ਉਹ ਜਾਦੂਗਰ ਦੇ ਮੁਸਟੰਡੇ ਇਕੱਠੇ ਹੋ ਕੇ ਆਏ, ਰਿਸ਼ੀ ਜੀ ਨੂੰ ਕਹਿਣ ਲੱਗੇ, ਰਿਸ਼ੀਓ, ਮਹਾਂਪੁਰਖੋ, ਤੁਹਾਡੇ ਕੋਲ ਬੇਨਤੀ ਕੀਤੀ ਸੀ, ਦੱਸੋ। ਕਹਿੰਦੇ ਆ ਲੜਕੀ ਦੇ ਪੇਟ 'ਚੋਂ ਪੈਦਾ ਕਿਉਂ? ਮੁੰਡੇ ਦੇ ਪੇਟ ਤੇ ਨਾ, ਨੌਜਵਾਨ ਲੜਕੇ ਦੇ ਪੇਟ ਤੇ ਬੱਠਲ ਬੰਨ੍ਹਿਆ ਹੋਇਆ, ਮਸ਼ਕਰੀਆਂ ਕਰਦੇ ਸੀ। ਦੁਰਵਾਸਾ ਰਿਸ਼ੀ ਉੱਠ ਕੇ ਕਹਿਣ ਲੱਗੇ, ਉਹ ਪੁੱਤਰੋ, ਤੁਸੀਂ ਹਟਦੇ ਨਹੀਂ, ਫਿਰ ਹਟਦੇ ਨਹੀਂ। ਕਹਿੰਦੇ ਮਹਾਰਾਜ, ਇਹ ਪੁੱਛਦਾ ਵੀ ਇਹਦੇ ਪੇਟ ਚੋਂ ਕੀ ਪੈਦਾ ਹੋ? ਕਹਿੰਦੇ ਚੰਗਾ, ਫਿਰ ਉਹ ਪੈਦਾ ਹੋਊ ਜਿਹੜਾ ਤੁਹਾਡੇ ਛਿਆਨਵੇਂ ਕਰੋੜ ਜਾਤ ਦਾ ਖਾਤਮਾ ਕਰੂ, ਉਹ ਪੈਦਾ ਹੋਊ ਇਹਦੇ ਵਿੱਚ।